ਦੀਪਕ ਕੁਮਾਰ। ਗੱਲ ਵੀਰ ਜੀ, ਜਦੋਂ ਮੈਂ ਪਹਿਲਾਂ ਵੀ ਦੱਸ ਚੁੱਕਾ, ਬਾਕੀ ਪੱਤਰਕਾਰ ਤੁਹਾਡੇ ਸਾਰਿਆਂ ਨੂੰ, ਖਲ ਕੋਈ ਵੀ ਨਹੀਂ ਹੈ ਜੀ, ਸਿੰਪਲ ਜੀ ਗੱਲ ਹੈ। ਬਾਰਾਂ ਸੌ ਵਰ ਦੀ ਅਨਨੋਨ ਮੁੰਡੇ ਨੇ, ਅਸੀਂ ਨਹੀਂ ਜਾਣਦੇ, ਆ ਕੇ ਥੱਲੇ ਪਹਿਲਾਂ ਵੱਡੇ ਬ੍ਰਦਰ ਲੜ ਪਏ ਰੈਸਟੋਰੈਂਟ ਦੇ ਅੰਦਰ। ਉੱਥੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਬਹਿਸ ਬਜਾਈ ਹੋਈ ਹੈ। ਫਿਰ ਮੈਂ ਮੈਂ ਤੇ ਇੱਕ ਛੋ- ਛੋਟਾ ਬ੍ਰਦਰ ਇੱਥੇ ਬੈਠੇ ਸੀ, ਆਪਾਂ ਥੱਲੇ ਗਏ ਆ ਤੇ ਅਗਰੈਸਿਵ ਸਮਝਾਇਆ, ਕੋਈ ਗੱਲ ਨਹੀਂ ਸੀ। ਇੱਕ ਨਿੱਕੀ ਜਿਹੀ ਸਕੂਟੀ ਦੀ ਗੱਲ ਸੀ, ਉਹ ਤੋਂ ਉਹਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਵਾ, ਤੁਹਾਡੇ ਸਾਹਮਣੇ ਹੀ ਹੈ। ਵੱਡੇ ਬ੍ਰਦਰ ਕੁੱਟੇ, ਮੈਨੂੰ ਵੀ, ਛੋਟੇ ਨੂੰ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ, ਆਪਣੇ ਪਿਸਟਲ ਫਾਇਰ ਕੀਤੇ। ਅਸੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕੁੱਟਣ ਖੋਏ ਸਾਡੀ ਰਿਵਾਲਵਰ ਜਿਹੜਾ ਇੱਕ ਬੱਤੀ ਬੋਰ ਦਾ ਲੈ ਗਏ, ਮੇਰਾ ਲਾਇਸੈਂਸੀ ਰਿਵਾਲਵਰ।
ਕਾਰਨ ਕੀ ਸੀ?
ਹਾਂਜੀ?
ਕਾਰਨ ਕੀ?
ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੇਨ। ਇੱਕ ਲੇਡੀ ਸੀ, ਇੱਕ ਲੜਕਾ ਆਇਆ, ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ। ਬਾਹਰ ਸਕੂਟੀ ਲਾਈ ਹੈ, ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ, ਲਾ ਕੇ ਤੇ ਗੱਡੀ ਬਹਿ ਕੇ ਚੱਲ ਗਏ ਆ। ਅਸੀਂ ਵੇਖਿਆ ਤੇ ਚੁੱਕ ਕੇ ਮੁੰਡੇ ਨੇ ਕਿਹਾ ਕਿ ਅੰਦਰ ਕਰਦੇ, ਆਣਗੇ ਸਮਝਾ ਕੇ ਦੇ ਦਾਂਗੇ। ਉਹ ਆਏ, ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਹੈ, ਤੁਸੀਂ ਇੱਦਾਂ ਅਨਨੈਸੈਸਰੀ ਪਾਰਕਿੰਗ ਥੋੜ੍ਹਾ, ਬੱਸ ਸਟੈਂਡ ਪਾਰਕਿੰਗ ਬਣੀ, ਉੱਥੇ ਲਾਓ। ਤੇ ਉਹ ਚੁੱਕ ਕੇ ਸਕੂਟੀ ਵਾਪਸ ਕਰਤੀ ਹੈ, ਕੋਈ ਗੱਲਬਾਤ ਨਹੀਂ। ਉਦੋਂ ਉਹ ਸੌਰੀ ਫੀਲ ਕਰਕੇ ਗਿਆ ਲੜਕਾ। ਅੱਜ ਪਤਾ ਨਹੀਂ ਕਿਹੜੀ ਰੰਜਿਸ਼ ਨਾਲ ਉਹ ਪੰਦਰਾਂ ਤੋਂ ਵੀਹ ਮੁੰਡੇ ਲੈ ਕੇ ਆਇਆ।
ਅੱਛਾ, ਕਿੰਨੇ ਕੁ ਫਾਇਰ ਹੋਏ?
ਉਹ ਦੇਖੋ, ਇੱਕ ਦੋ ਫਾਇਰ ਮੇਰੇ ਕੋਲ ਹੋਇਆ, ਆਪਣੇ ਜਵਾਬੀ ਫਾਇਰ ਵਿੱਚ ਰਿਕਾਰਡਿੰਗ 'ਚ ਹੈ। ਕਰਨਾ ਨਹੀਂ ਨਹੀਂ ਕਰਦੇ ਤਾਂ ਮਾਰ ਦੇਣਾ ਸੀ ਹੁਣ ਕਿਸੇ ਨੂੰ। ਤੇ ਉਹਨਾਂ ਨੇ ਵੀ ਫਾਇਰ ਕੱਢੇ ਆ, ਵੱਡੇ ਬ੍ਰਦਰ ਨੇ ਵੀ ਕੱਢੇ ਆ, ਕੋਈ ਚਾਰ ਪੰਜ ਫਾਇਰ ਹੋਏ ਆ।
ਅੱਜ ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਰਜ ਅਕੈਡਮੀ ਆ ਵਿਦ ਰੈਸਟੋਰੈਂਟ ਹੈ, ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ। ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਇੱਥੇ ਤੇ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਹੋਵੇਗੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਤੇ ਕਿੰਨੇ ਜ਼ਖਮੀ ਹੋਏ?
ਨਹੀਂ, ਅਜੇ ਪੁੱਜੇ ਹੀ ਆ, ਜ਼ਖਮੀ ਬਾਰੇ ਵੀ ਕੋਈ ਸੂਚਨਾ ਨਹੀਂ ਆਇਆ ਤੇ ਬਾਕੀ ਕਿੰਨੀਆਂ ਗੋਲੀਆਂ ਚੱਲੀਆਂ, ਇਹਦੇ ਬਾਰੇ ਵੀ ਆਪਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਖੋਹ ਵੀ ਹੋਈ ਹੈ ਕਿਸੇ ਪ੍ਰਕਾਰ ਦੀ ਇੱਥੇ ਹਥਿਆਰ ਦੀ ਜਾਂ ਕੋਈ ਹੋਰ?
ਅਜੇ ਆਪਾਂ ਪੁੱਜੇ ਹਾਂ ਇੱਥੇ, ਹਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੁਛ ਵੀ। ਬਾਕੀ ਜੋ ਇਨਵੈਸਟੀਗੇਸ਼ਨ ਆਉਂਦਾ, ਬਾਕੀ ਦੇਖ ਲੈਂਦੇ ਹਾਂ।
ਰੈਸਟੋਰੈਂਟ ਬਿਸਟਰੋ ਕੈਲੀਫੋਰਨੀਆ, ਠੀਕ ਹੈ ਜੀ। ਅਨਨੋਨ ਪਰਸਨ ਹੀ ਜਾਣਦੇ ਨੇ ਕੌਣ ਆ ਕੌਣ ਨਹੀਂ ਹੈ। ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਵੀ ਮੇਰੀ ਕਿਚਨ 'ਚ ਗਏ ਆ। ਮੈਂ ਕਿਚਨ 'ਚ ਕਿਉਂ ਆਏ? ਲੈ ਕੇ ਲੈ ਰੈਸਟੋਰੈਂਟ ਕਿਚਨ 'ਚ ਗਏ, ਅੰਦਰ ਵੜ ਗਏ ਆ। ਉਹਨਾਂ ਅਗਰੈਸਿਵ, ਮੇਰੇ ਸਟਾਫ ਨਾਲ ਅਗਰੈਸਿਵ ਹੋਏ ਆ। ਮਾਲਕ ਕਿੱਥੇ ਤੁਹਾਡਾ, ਮਾਲਕ ਕਿੱਥੇ ਆ? ਮੈਂ ਥੱਲੇ ਸੀ ਬੇਸਮੈਂਟ 'ਚ, ਮੈਂ ਆਇਆ ਮੈਂ ਵੀਰ ਜੀ ਕੀ ਗੱਲ ਆ? ਮੈਂ ਪੁੱਛਿਆ ਰੂਟੀਨ 'ਚ ਆ ਕੇ, ਮੈਂ ਓਲਡ ਏਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ? ਅਗਰੈਸਿਵ ਹੋਣ ਲੱਗ ਪਏ। ਮੇਰੀ ਸਾਡੀ ਸਕੂਟੀ ਕਿਹਨੇ ਲਾਈ ਅੰਦਰ? ਮੈਂ ਪਤਾ ਸਕੂਟੀ ਲਾਈ ਸੀ, ਅਨਨੋਨ ਲੇਡੀ ਲੈ ਕੇ ਆਏ ਸੀ, ਗੱਡੀ ਬਿਠਾ ਕੇ ਲੈ ਜਾਂਦੇ ਸੀ ਉਹ। ਤੁਹਾਡੀ ਸਕੂਟੀ ਚੋਰੀ ਹੋਈ ਸੀ, ਸਾਨੂੰ ਪੁੱਛਦੇ ਆ ਕੇ ਕੈਮਰਾ ਦਿਖਾਓ। ਰੋਜ਼ ਰੂਟੀਨ ਚ ਆਉਣਾ ਹੁੰਦਾ ਏਦਾਂ। ਇਹਨੇ ਚੁੱਕ ਕੇ ਸਕੂਟੀ ਅੰਦਰ ਲਾ ਲਈ ਛੋਟੇ ਬ੍ਰਦਰ ਨੇ ਚਾਰ ਦਿਨ ਪੰਜ ਦਿਨ ਪਹਿਲੋਂ। ਉਸੇ ਖੁੰਦਕਬਾਜੀ ਆ ਕੇ ਛੋਟੇ ਬ੍ਰਦਰ ਦਾ ਰਿਵਾਲਵਰ ਖੋਹ ਕੇ ਲੈ ਗਏ, ਇਹਨੂੰ ਮਾਰ ਕੇ ਕੁੱਟ ਕੇ ਕਜ਼ਨ ਨੂੰ ਵੀ ਮਾਰਿਆ।